ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ ਸਾਹਿਬ ਜੀ ਦਾ ਨਾਮ ਜਪਣ ਵਾਲੀਆਂ ਸੰਗਤਾਂ, ਕਲਗੀਧਰ ਸਾਹਿਬ ਦਸ਼ਮੇਸ਼ ਪਿਤਾ ਗੁਰੂ ਮਹਾਰਾਜ ਜੀ ਦੇ ਹੁਕਮ ਦੇ ਵਿੱਚ ਚੱਲਣ ਵਾਲੀਆਂ ਸੰਗਤਾਂ, ਕਿਉਂਕਿ ਹੁਕਮ ਵਿੱਚ ਚੱਲਣਾ ਬੜਾ ਔਖਾ ਹੈ, ਨਾਮ ਜਪਣਾ ਵੀ ਬੜਾ ਔਖਾ ਹੈ। ਵਾਹਿਗੁਰੂ ਵਾਹਿਗੁਰੂ ਕਹਿਣਾ, ਸਤਿਨਾਮ ਵਾਹਿਗੁਰੂ ਕਹਿਣਾ। ਦੁਨੀਆ ਦੇ ਵਿੱਚ ਆ ਕੇ ਮਨ ਹੋਰਨਾਂ ਕੰਮਾਂ ਵਿੱਚ ਲੱਗ ਜਾਂਦਾ ਹੈ, ਆਪਣਾ ਘਰ ਹੀ ਭੁੱਲ ਜਾਂਦਾ ਹੈ। ਕਿੱਥੋਂ ਆਏ ਹਾਂ, ਕਿੱਥੇ ਜਾਣਾ ਹੈ, ਸਾਨੂੰ ਮਾਨਸ ਜਨਮ ਮਿਲਿਆ ਹੈ, ਇਹਦੀ ਕੀ ਮੀਨਿੰਗ ਹੈ, ਇਹਦਾ ਕੀ ਮਤਲਬ ਹੈ। ਚੁਰਾਸੀ ਲੱਖ ਜੂਨ ਵੀ ਅਸੀਂ ਦੇਖਦੇ ਹਾਂ, ਐਸੀਆਂ ਐਸੀਆਂ ਜੂਨਾਂ ਹਨ ਜਿਨ੍ਹਾਂ ਨੂੰ ਵੇਖ ਕੇ ਮੂੰਹੋਂ ਨਿਕਲ ਜਾਂਦਾ ਹੈ ਸਤਿਨਾਮ ਸ੍ਰੀ ਵਾਹਿਗੁਰੂ, ਮਨ ਡਰ ਜਾਂਦਾ ਹੈ। ਵਾਹਿਗੁਰੂ ਜੀ ਦਾ ਨਾਮ ਜਪਣਾ ਬੜਾ ਔਖਾ ਹੈ। ਰੋਜ਼ ਪੜ੍ਹਦੇ ਵੀ ਹਾਂ ਪਵਿੱਤਰ ਗੁਰਬਾਣੀ। ਆਖਣ ਔਖਾ ਸਾਚਾ ਨਾਉ। ਬਾਕੀ ਤੇ ਕਿੰਨਾ ਕਿੰਨਾ ਚਿਰ ਜੀਭ ਬੋਲਦੀ ਰਹਿੰਦੀ ਹੈ, ਨਿੰਦਿਆ ਕਰਨ ਲੱਗਿਆਂ ਵੀ ਥੱਕਦੀ ਨਹੀਂ, ਕੰਨ ਨਿੰਦਿਆ ਸੁਣਨ ਲੱਗਿਆਂ ਥੱਕਦੇ ਨਹੀਂ। ਇਹਨਾਂ ਲੱਤਾਂ ਨਾਲ, ਪੈਰਾਂ ਨਾਲ ਸੈਰ ਸਪਾਟਾ ਕਰਦਿਆਂ, ਦੂਰ ਦੁਰੇਡੇ ਘੁੰਮ ਘੁਮਾ ਕੇ ਆਉਂਦਿਆਂ, ਕਦੀ ਕਿਤੇ ਕਦੀ ਕਿਤੇ, ਕਦੀ ਕਿਸੇ ਕੰਟਰੀ 'ਚ, ਕਦੀ ਕਿਸੇ ਜਗ੍ਹਾ ਤੇ ਬੰਦਾ ਘੁੰਮਣ ਜਾਂਦਾ ਹੈ, ਤਾਂ ਵੀ ਨਹੀਂ ਇਹ ਲੱਤਾਂ ਥੱਕਦੀਆਂ, ਪੈਰ ਨਹੀਂ ਥੱਕਦੇ, ਪਰ ਨਾਮ ਜਪਣ ਲੱਗਿਆਂ ਇਹ ਥੱਕ ਜਾਂਦੇ ਹਨ। ਬੁਰੇ ਕਾਮ ਕੋ ਉਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ। ਬੇਲਾ ਕਹਿੰਦੇ ਨੇ ਵਕਤ ਨੂੰ, ਟਾਈਮ ਨੂੰ। ਜਦ ਨਾਮ ਜਪਣ ਦਾ ਵੇਲਾ ਹੁੰਦਾ ਹੈ, ਉਦੋਂ ਮੰਜੀ ਤੇ ਪੈ ਪੈ ਕੇ, ਸੋਫੇ ਤੇ, ਜਿੱਥੇ ਵੀ ਥਾਂ ਮਿਲੇ ਪੈ ਪੈ ਕੇ ਸੌਂ ਜਾਂਦਾ ਹੈ। ਕਹਿੰਦਾ ਹੈ ਮੈਨੂੰ ਨੀਂਦ ਆਉਂਦੀ ਹੈ। ਜ਼ਿੰਦਗੀ ਇੱਦਾਂ ਦੀ ਬਣਾ ਲਈ ਹੈ, ਨੀਂਦ ਵਿਆਪਿਆ ਕਾਮ ਸੰਤਾਪਿਆ, ਮੁਖੋਂ ਹਰ ਹਰ ਕਹਾਵੇ। ਉਂਝ ਕਹਿੰਦਾ ਰਹਿੰਦਾ ਹੈ ਹਰ ਹਰ ਵਾਹਿਗੁਰੂ ਵਾਹਿਗੁਰੂ, ਪਰ ਕੰਟਰੋਲ ਕੋਈ ਨਹੀਂ ਮਾਈਂਡ ਤੇ, ਮਨ ਤੇ ਕਾਬੂ ਕੋਈ ਨਹੀਂ, ਕੰਟਰੋਲ ਕੋਈ ਨਹੀਂ, ਕਿਉਂਕਿ ਭਜਨ ਕੋਈ ਨਹੀਂ, ਰਸਨਾ ਤੇ ਜਪ ਸਿਮਰਨ ਕੋਈ ਨਹੀਂ ਵਾਹਿਗੁਰੂ ਜੀ ਦਾ। ਬਿਨ ਹਰ ਭਜਨ ਨਹੀਂ ਛੁਟਕਾਰਾ, ਨਾ ਨਿੰਦਿਆ ਕਰਨ ਤੋਂ ਛੁਟਕਾਰਾ ਮਿਲਦਾ ਹੈ ਭਜਨ ਤੋਂ ਬਿਨਾਂ, ਬੰਦਗੀ ਤੋਂ ਬਿਨਾਂ, ਸਿਮਰਨ ਤੋਂ ਬਿਨਾਂ, ਕੀਰਤਨ ਤੋਂ ਬਿਨਾਂ, ਵਾਹਿਗੁਰੂ ਦਾ ਨਾਮ ਜਪਣ ਤੋਂ ਬਿਨਾਂ। ਹਮੇਸ਼ਾ ਦਾਸ ਬੇਨਤੀ ਕਰਦਾ ਰਹਿੰਦਾ ਹੈ, ਨਾ ਅੱਖਾਂ ਨੂੰ ਛੁਟਕਾਰਾ ਮਿਲਦਾ ਹੈ ਆ ਦੁਨੀਆ ਦਾ ਤਮਾਸ਼ਾ ਵੇਖਣ ਤੋਂ, ਅੱਖੀਂ ਵੇਖ ਨਾ ਰਜੀਆਂ ਬਹੁ ਰੰਗ ਤਮਾਸ਼ੇ। ਨਾ ਪੈਰਾਂ ਨੂੰ ਛੁਟਕਾਰਾ ਮਿਲਦਾ ਹੈ, ਘੁੰਮ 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 ਕੇ ਥੱਕ ਟੁੱਟ ਕੇ ਆਪਣੇ ਘਰ ਆ ਜਾਂਦੇ ਹਨ, ਪਰ ਨਾਮ ਨਹੀਂ ਜਪਿਆ ਜਾਂਦਾ। ਜੇ ਜਪਿਆ ਹੈ ਤੇ ਭਾਗਾਂ ਵਾਲੇ ਹਨ, ਕਿਸਮਤ ਚੰਗੀ ਹੈ, ਭਾਗ ਚੰਗੇ ਹਨ, ਸਤਿਗੁਰਾਂ ਦੇ ਆ ਕੇ ਦਰਸ਼ਨ ਕਰ ਲੈਂਦੇ ਹਨ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਭਾਗ ਹੋਆ, ਗੁਰ ਸੰਤ ਮਿਲਾਇਆ, ਪ੍ਰਭ ਅਬਿਨਾਸੀ ਘਰ ਮੈਂ ਪਾਇਆ। ਸੇਵ ਕਰੀ ਪਲ ਚਸਾ ਨਾ ਵਿਛੜਾ। ਇੱਕ ਪਲ ਵੀ, ਫਿਊ ਸੈਕਿੰਡ ਵੀ ਫਿਰ ਮਾਲਕ ਨਹੀਂ ਭੁੱਲਦੇ, ਵਾਹਿਗੁਰੂ ਨਹੀਂ ਭੁੱਲਦੇ। ਸ਼ਬਦ ਨਾਲ ਪਿਆਰ ਹੋ ਜਾਂਦਾ ਹੈ, ਗੁਰਬਾਣੀ ਨਾਲ ਪਿਆਰ ਹੋ ਜਾਂਦਾ ਹੈ, ਕੀਰਤਨ ਨਾਲ ਪਿਆਰ ਹੋ ਜਾਂਦਾ ਹੈ। ਤੇ ਬਿਨਾਂ ਸ਼ਬਦ ਤੋਂ, ਬਿਨਾਂ ਗੁਰਬਾਣੀ ਤੋਂ, ਬਿਨਾਂ ਸੇਵਾ ਤੋਂ, ਬਿਨਾਂ ਅਕਾਲ ਪੁਰਖ ਜੀ ਦੇ ਨਾਮ ਤੋਂ ਜਨਮ ਕਿਸ ਲੇਖੇ ਹੈ? ਕਿਸੇ ਲੇਖੇ ਨਹੀਂ। ਜੇ ਛੱਲੀਆਂ ਨੂੰ ਛੱਲੀਆਂ ਤੋੜੀਆਂ, ਤੁੱਕੇ ਲੱਗੇ ਹੋਏ ਨੇ, ਪਰ ਦਾਣਾ ਇੱਕ ਵੀ ਨਹੀਂ। ਹੋਰ ਵੀ ਕਈ ਐਸੀਆਂ ਚੀਜ਼ਾਂ ਹਨ, ਫਲ ਤਾਂ ਲੱਗੇ ਹੋਏ ਹਨ, ਫਲੀਏ ਫੁੱਲੀਏ ਬੱਪੜੇ ਭੀਤਨ ਵਿੱਚ ਸੁਆਹ, ਬੜੇ ਸੋਹਣੇ ਦਿਸਦੇ ਹਨ ਫਲ ਲੱਗੇ ਹੋਏ, ਪਰ ਵਿੱਚ ਸੁਆਹ ਹੈ, ਕੁਝ ਵੀ ਨਹੀਂ ਵਿੱਚ, ਇੱਕ ਦਾਣਾ ਵੀ ਨਹੀਂ ਹੈ। ਉਹੀ ਹਾਲ ਸਾਡਾ ਹੈ, ਦੇਖਣ ਨੂੰ ਬੜੇ ਸੋਹਣੇ ਹਾਂ ਕਈ ਵਾਰੀ, ਪਰ ਵਿੱਚ ਸੁਆਹ ਹੈ, ਵਿੱਚ ਵਾਹਿਗੁਰੂ ਜੀ ਦਾ, ਅਕਾਲ ਪੁਰਖ ਜੀ ਦਾ, ਪਰਮਾਤਮਾ ਦਾ, ਨਿਰੰਕਾਰ ਜੀ ਦਾ, ਸਤਿਨਾਮ ਸ੍ਰੀ ਵਾਹਿਗੁਰੂ ਜੀ ਦਾ ਨਾਮ ਹੀ ਹੈ ਨਹੀਂ। ਵਿਦਆਊਟ ਸੀਡ ਹਾਂ। ਕਈ ਵਾਰ ਦੇਖਾ ਫਲ ਫਰੂਟ ਲੈ ਕੇ ਆਈਦੇ ਨੇ, ਅੱਗੋਂ ਦਾਣਾ ਹੀ ਕੋਈ ਨਹੀਂ ਉਹਦੇ ਵਿੱਚ ਜਿਹੜਾ ਉਹਦੇ ਨਾਲ ਕੋਈ ਬੂਟਾ ਦੂਜਾ ਉੱਗ ਪਵੇ। ਮਾਲਕ ਨੇ ਜਿੰਨੇ ਫਲ ਬਣਾਏ ਹਨ ਸਾਰਿਆਂ ਦੇ ਬੀਜ ਵਿੱਚ ਰੱਖੇ ਹੋਏ ਹਨ। ਅਨਾਰ ਕੱਟ ਲਓ, ਬੀਜ ਹੀ ਬੀਜ ਹਨ, ਜਿਹਨੂੰ ਅਨਾਰ ਦਾਣਾ ਕਹਿ ਦਈਦਾ ਹੈ।
ਵਾਟਰਮਿਲੀਅਨ ਦੁਆਣਾ ਕੱਟ ਲਓ, ਬੀਜ ਹੀ ਬੀਜ ਹਨ, ਜਿੱਥੇ ਬੀਜ ਦਿਓ ਫਿਰ ਉੱਥੇ ਓਨੇ ਹਦਵਾਣੇ ਹੋ ਜਾਂਦੇ ਹਨ। ਸ਼ਹੀਦੀਆਂ ਵੀ ਕੁਝ ਇਸੇ ਤਰ੍ਹਾਂ ਹਨ, ਜਿੱਥੇ ਜਿੱਥੇ ਵੀ ਸ਼ਹੀਦਾਂ ਦਾ ਖੂਨ ਡੁੱਲਦਾ ਹੈ ਉੱਥੇ ਹੋਰ ਸ਼ਹੀਦ ਪੈਦਾ ਹੋ ਜਾਂਦੇ ਹਨ। ਮੁੜ ਆਵਾਂ ਗੁਰਬਾਣੀ ਦੇ ਵੱਲ, ਵਿਣ ਗੁਰ ਸਬਦੈ ਜਨਮ ਕੇ ਲੇਖੈ। ਗੁਰਬਾਣੀ ਜਿਹੜੀ ਸਾਡੀ ਹੈ, ਸਾਡੀ ਮਾਂ ਹੈ। ਮਾਂ ਨਾ ਹੋਵੇ ਤੇ ਬੱਚਿਆਂ ਨੂੰ ਕੋਈ ਸਵਾਰ ਨਹੀਂ ਸਕਦਾ। ਬੱਚਿਆਂ ਦੇ ਸਿਰ ਖੁੱਲੇ ਰਹਿੰਦੇ ਹਨ, ਮੈਲੇ ਕੱਪੜੇ ਹੋ ਜਾਂਦੇ ਹਨ, ਦੇਖਣ ਨੂੰ ਮਨ ਨਹੀਂ ਕਰਦਾ। ਕਈ ਲੋਕ ਕਹਿ ਵੀ ਦਿੰਦੇ ਨੇ, ਤੇਰੀ ਮਾਂ ਤੈਨੂੰ ਸਵਾਰਦੀ ਨਹੀਂ ਹੈਗੀ, ਸੋਹਣਾ ਨਹੀਂ ਬਣਾਉਂਦੀ। ਮਾਵਾਂ ਦੇਖੋ ਜਦੋਂ ਬੱਚਿਆਂ ਨੂੰ ਸਵਾਰ ਦਿੰਦੀਆਂ ਹਨ, ਉਹ ਬੱਚੇ ਕਿੰਨੇ ਪਿਆਰੇ ਲੱਗਦੇ ਹਨ, ਕਿੰਨੇ ਸੋਹਣੇ ਲੱਗਦੇ ਹਨ ਜਦੋਂ ਮਾਂ ਦੇ ਹੱਥ ਲੱਗ ਜਾਂਦੇ ਹਨ ਬੱਚਿਆਂ ਨੂੰ। ਗੁਰਬਾਣੀ ਸਾਡੀ ਮਾਂ ਹੈ। ਜਦੋਂ ਗੁਰਬਾਣੀ ਦੇ ਹੱਥ ਸਾਡੇ ਮਨ ਨੂੰ ਲੱਗ ਜਾਂਦੇ ਹਨ, ਅਸੀਂ ਸੋਹਣੇ ਬਣ ਜਾਂਦੇ ਹਾਂ, ਅਸੀਂ ਗੁਰਦੁਆਰਾ ਸਾਹਿਬ ਹੁੰਦੇ ਹਾਂ। ਅਸੀਂ ਲੰਗਰ ਦੇ ਜਿੱਥੇ ਸੰਗਤ ਦੇ ਭਾਂਡੇ ਹਨ ਹਰਿਮੰਦਰ ਸਾਹਿਬ, ਉੱਥੇ ਖਲੋਤੇ ਹੁੰਦੇ ਹਾਂ। ਚਮਚੇ ਲੈਂਦੇ ਹਾਂ, ਗਲਾਸ ਲੈਂਦੇ ਹਾਂ, ਥਾਲੀਆਂ ਲੈਂਦੇ ਹਾਂ, ਅੱਗੇ ਜਾ ਕੇ ਭਾਂਡੇ ਮਾਂਜਦੇ ਹਾਂ, ਧੋਂਦੇ ਹਾਂ, ਨਾਲ ਹੀ ਸਾਡੇ ਮਨ ਧੋਤੇ ਜਾਂਦੇ ਹਨ। ਉਧਰੋਂ ਹਰਿਮੰਦਰ ਸਾਹਿਬ ਤੋਂ ਪਵਿੱਤਰ ਪਾਵਨ ਗੁਰਬਾਣੀ ਦੀ ਆਵਾਜ਼ ਕੰਨਾਂ ਵਿੱਚ ਪੈਂਦੀ ਹੈ ਕੀਰਤਨ ਦੀ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿੱਤ ਲਾਏ। ਸਾਨੂੰ ਮਹਾਰਾਜ ਨੇ ਸ਼ਬਦ ਨਾਲ ਜੋੜਿਆ ਹੈ, ਗੁਰਬਾਣੀ ਨਾਲ ਜੋੜਿਆ ਹੈ। ਸਿੱਖੋ ਸ਼ਬਦ ਪਿਆਰਿਓ, ਜਨਮ ਮਰਨ ਕੀ ਟੇਕ, ਮੁਖ ਉਜਲ ਸਦਾ ਸੁਖੀ ਨਾਨਕ ਸਿਮਰਤ ਏਕ। ਵਿਣ ਗੁਰ ਸਬਦੈ ਜਨਮ ਕੇ ਲੇਖੈ। ਬਿਨਾਂ ਗੁਰੂ ਦੇ ਸ਼ਬਦ ਤੋਂ ਆ ਜਿਹੜਾ ਜਨਮ ਸਾਨੂੰ ਮਿਲਿਆ ਹੈ ਕਿਸੇ ਲੇਖੇ ਵਿੱਚ ਨਹੀਂ। ਇੱਕ ਵੀ ਨਾਮ ਦਾ ਦਾਣਾ ਨਹੀਂ ਸਾਡੇ ਵਿੱਚ ਜੇ, ਤਾਂ ਅਸੀਂ ਉਹਨਾਂ ਫਰੂਟਾਂ ਵਰਗੇ ਹਾਂ ਜਿਨ੍ਹਾਂ ਦੇ ਵਿੱਚ ਕੋਈ ਸੀਡ ਹੀ ਨਹੀਂ। ਛੱਲੀਆਂ ਤੇ ਤੋੜੀਆਂ ਪਰ ਦਾਣਾ ਇੱਕ ਵੀ ਨਹੀਂ ਨਿਕਲਿਆ। ਪੱਤੇ ਲਾਹ ਦਿੱਤੇ ਉੱਤੋਂ, ਵਿੱਚੋਂ ਖਾਲੀ ਤੁੱਕੇ ਨਿਕਲੇ। ਜਿਵੇਂ ਛੱਲੀਆਂ ਭਰੀਆਂ ਹੋਈਆਂ ਹਨ ਕੌਣ ਦਾਣਿਆਂ ਦੇ ਨਾਲ, ਤਿਵੇਂ ਅਸੀਂ ਭਰੇ ਹੋਈਏ। ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ। ਅੰਮ੍ਰਿਤ ਵੇਲੇ ਤੋਂ ਲੈ ਕੇ ਸੰਧਿਆ ਰਹਿਰਾਸ ਸਾਹਿਬ ਜੀ ਤੱਕ, ਕੀਰਤਨ ਸੋਹਲੇ ਦਾ ਪਾਠ ਕਰਨ ਤੱਕ ਅਸੀਂ ਭਰੇ ਹੋਈਏ, ਖਾਲੀ ਨਾ ਹੋਈਏ।
ਇਹ ਜ਼ਰੂਰ ਔਖਾ ਹੈ ਵਾਹਿਗੁਰੂ ਜੀ ਦਾ ਨਾਮ ਜਪਣਾ, ਪਰ ਸਾਧ ਸੰਗਤ ਬੜਾ ਫਲ ਦੇਣ ਵਾਲਾ ਹੈ। ਸਭ ਫਲ ਸਤਿਗੁਰ ਪਾਸ। ਸੱਚੇ ਸਤਿਗੁਰੂ ਜੀ ਦੇ ਲੜ ਲੱਗਣ ਦੀ ਲੋੜ ਹੈ। ਧੰਨ ਗੁਰੂ ਨਾਨਕ ਸਾਹਿਬ ਜੀ ਦੇ, ਨਾਨਕ ਗੁਰੂ ਗੁਰੂ ਹੈ ਪੂਰਾ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਅੰਚਲ ਫੜਨ ਦੇ ਨਾਲ ਉਹ ਸ਼ਬਦ ਕਰਕੇ ਸਾਡੇ ਨਾਲ ਹਨ ਤੇ ਸ਼ਬਦ ਦੇ ਨਾਲ ਸਾਨੂੰ ਜੋੜ ਕੇ ਗਏ ਹਨ। ਤੁਹਾਡੇ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਹਨ। ਵਿਣ ਗੁਰ ਸਬਦੈ ਜਨਮ ਕਿ ਲੇਖਹਿ। ਪਿਆਰਿਓ, ਜ਼ਿੰਦਗੀ ਲੰਘ ਗਈ ਤੇ ਜੇ ਸ਼ਬਦ ਨਾਲ ਪਿਆਰ ਨਹੀਂ ਕੀਤਾ, ਗੁਰਬਾਣੀ ਨਾਲ ਪਿਆਰ ਨਹੀਂ ਕੀਤਾ। ਕਿਹਾ ਗਿਆ ਸੀ, ਆਵੋ ਹੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਗੁਰਬਾਣੀ ਦਾ ਗਾਇਨ ਨਹੀਂ ਕੀਤਾ, ਕੀਰਤਨ ਨਹੀਂ ਕੀਤਾ, ਨਾ ਸੁਣਿਆ। ਵਾਹਿਗੁਰੂ। ਤੇ ਜਨਮ ਕਿਸ ਲੇਖੇ? ਖਾਲੀ ਆਏ, ਨਾਂਗੇ ਆਵਨ ਨਾਂਗੇ ਜਾਣਾ। ਆਉਣ ਲੱਗਿਆਂ ਕੱਪੜੇ ਵੀ ਕੋਲ ਕੋਈ ਨਹੀਂ ਸੀ। ਮਾਂ ਪਿਓ ਨੇ, ਦਾਦੀ ਦਾਦੇ ਨੇ, ਵੱਡਿਆਂ ਨੇ ਕੱਪੜੇ ਲਿਆਂਦੇ ਤੇ ਪਾਏ। ਜਾਣ ਲੱਗਿਆਂ ਜਿਹੜੇ ਕੱਪੜੇ ਸੀ ਉਹ ਵੀ ਅੱਗ ਨੇ ਖੋਹ ਲਏ। ਜਾਂ ਸਮਿਟਰੀਆਂ ਵਿੱਚ ਜਾ ਕੇ ਦੇਖੋ, ਕੰਬਲ ਸ਼ੰਬਲ ਲਾਹ ਕੇ ਬਾਹਰ ਰੱਖ ਦਿੰਦੇ ਨੇ, ਕਹਿ ਦਿੰਦੇ ਨੇ ਕਿਸੇ ਚੈਰਿਟੀ ਵਿੱਚ ਦਿੱਤੇ ਜਾਣਗੇ, ਕਿਸੇ ਦੇ ਕੰਮ ਆ ਜਾਣਗੇ। ਇਹ ਬਾਡੀ ਕਿਸੇ ਕੰਮ ਨਹੀਂ ਆਉਂਦੀ। ਮਿੱਟੀ ਹੈ, ਮਿੱਟੀ ਵਿੱਚ ਮਿਲ ਜਾਂਦੀ ਹੈ। ਇਹਦੇ ਕੋਲੋਂ ਜਿੰਨਾ ਲਾਭ ਲੈ ਲਿਆ ਜਾਵੇ, ਜਿੰਨਾ ਬੈਨੀਫਿਟ ਲੈ ਲਿਆ ਜਾਵੇ, ਸੇਵਾ ਕਰ ਲਈ ਜਾਵੇ, ਸਿਮਰਨ ਕਰ ਲਿਆ ਜਾਵੇ, ਨਾਮ ਜਪ ਲਿਆ ਜਾਵੇ, ਬਸ ਓਨਾ ਹੀ ਲਾਭ ਹੈ। ਸ਼ਬਦ ਗੁਰੂ ਦੇ ਮਨ ਤੇ ਵਸਾ ਲਏ ਜਾਣ, without the word of the gurus. ਸ਼ਬਦ, what use in human life? ਇਹ ਮਨੁੱਖਾ ਜਨਮ ਸਾਡੇ ਕਿਸ ਕੰਮ ਆਵੇਗਾ? ਦਰਬ ਜਿਹੜਾ ਹੈ, ਧਨ ਦੌਲਤ ਜਿਹੜੀ ਹੈ, ਸੋਨਾ ਚਾਂਦੀ ਜਿਹੜਾ ਹੈ, ਹੈਲਥ ਵੈਲਥ ਜੋ ਕੁਝ ਵੀ ਇਕੱਠਾ ਕੀਤਾ ਹੋਇਆ ਹੈ, ਜਦੋਂ ਜੀ ਚਲਾ ਗਿਆ ਵਿੱਚੋਂ, ਇਹ ਵੀ ਨਾਲ ਹੀ ਚਲਾ ਗਿਆ। ਇਹ ਦਰਬ, ਇਹ ਸੋਨਾ ਚਾਂਦੀ, ਪੈਸੇ, ਮਾਇਆ ਛਾਇਆ, ਜ਼ਮੀਨਾਂ ਜਾਇਦਾਦਾਂ, ਢੇਰਾਂ ਦੇ ਢੇਰ, ਜਿੰਨਾ ਚਿਰ ਜੀ ਹੈ ਉਨਾ ਚਿਰ ਨਾਲ ਰਹਿੰਦੇ ਹਨ, ਨਹੀਂ ਤਾਂ ਮਗਰੋਂ ਅਕਾਊਂਟ ਬਦਲ ਜਾਂਦੇ ਹਨ। ਇਹ ਹੋਰ ਥਾਵਾਂ ਤੇ ਚਲੇ ਜਾਂਦੇ ਹਨ ਪਰ ਮਰਦੇ ਨਹੀਂ। ਬੰਦਾ ਮਰ ਜਾਂਦਾ ਹੈ, ਜੀ ਚਲਾ ਜਾਂਦਾ ਹੈ, ਬਾਡੀ ਛੱਡ ਜਾਂਦਾ ਹੈ। ਗੁਰਬਾਣੀ ਪੜ੍ਹਿਆ ਕਰੋ, ਬੜਾ ਗਿਆਨ ਮਿਲਦਾ ਹੈ। ਦਰਬ ਗਿਆ ਦਰਬ ਕਹਿੰਦੇ ਨੇ ਪੈਸੇ ਧੇਲੇ, ਸੋਨੇ ਚਾਂਦੀ, ਵੈਲਥ ਨੂੰ। ਦੁਨੀਆ ਤੇ ਆ ਕੇ ਡੇਰਾ ਜਿਹੜਾ ਲਾ ਲਿਆ ਹੈ, ਊੜਾ ਐੜਾ ਪੜ੍ਹੋ ਗੁਰਬਾਣੀ ਵਿੱਚੋਂ, ਡੱਡਾ ਡੇਰਾ ਇਹ ਨਹੀਂ ਜਿੱਥੇ ਬੰਦਾ ਡੇਰਾ ਲਾ ਕੇ ਬੈਠਾ ਹੈ। ਉਮਰ ਜਦੋਂ ਮੁੱਕ ਜਾਂਦੀ ਹੈ ਲੋਕ ਇਗਨੋਰ ਕਰ ਦਿੰਦੇ ਹਨ। ਜਿੱਥੇ ਅੱਜ ਇੱਕ ਸੌ ਟੈਲੀਫੋਨ ਰੋਜ਼ ਆਉਂਦਾ ਹੈ, ਮੁੜ ਕੇ ਇੱਕ ਟੈਲੀਫੋਨ ਵੀ ਬੜੀ ਮੁਸ਼ਕਲ ਨਾਲ ਆਉਂਦਾ ਹੈ। ਉਂਝ ਹੀ ਵਿਚਾਰਾ ਟੈਲੀਫੋਨ ਪਿਆ ਰਹਿੰਦਾ ਹੈ, ਕੋਈ ਰਿੰਗ ਵੀ ਨਹੀਂ ਕਰਦਾ। ਜਦੋਂ ਬੁਢੇਪਾ ਆ ਜਾਂਦਾ ਹੈ, ਜਦੋਂ ਸਰੀਰ ਮੁੜ ਮੜ ਜਾਂਦਾ ਹੈ। ਭਾਈ ਸਾਹਿਬ ਜੀ, ਭਾਈ ਗੁਰਦਾਸ ਜੀ ਨੇ ਬੜਾ ਸੋਹਣਾ ਫਰਮਾਇਆ ਹੈ, ਇਹਨੇ ਸਰੀਰ ਨੇ ਮੁੜਨਾ ਹੀ ਮੁੜਨਾ ਹੈ, ਵਿੰਗਾ ਟੇਢਾ ਹੋਣਾ ਹੀ ਹੋਣਾ ਹੈ, ਇਹਨੇ ਬੋਲਾ ਵੀ ਹੋਣਾ ਹੈ। ਜੇ ਗੁਰਬਾਣੀ ਨਹੀਂ ਸੁਣੀ ਤੇ ਕੰਨ ਵੀ ਬੋਲੇ ਹੋ ਜਾਂਦੇ ਹਨ, ਅੱਖਾਂ ਅੰਨ੍ਹੀਆਂ ਹੋ ਜਾਂਦੀਆਂ ਹਨ। Ultimately he turns blind, deaf and lame, and though the body gets tied. ਵਾਰ ਲੰਬੀ ਹੈ, ਫਿਰ ਕਦੀ ਸੁਣਾਵਾਂਗਾ। ਸਭ ਕੁਝ ਇੱਥੇ ਰਹਿ ਜਾਂਦਾ ਹੈ, ਜੀ ਚਲਾ ਜਾਂਦਾ ਹੈ। ਜੀ ਦੇ ਨਾਲ ਨਾਲ ਇਹ ਸਾਰੀਆਂ ਚੀਜ਼ਾਂ ਵੀ ਚਲੀਆਂ ਜਾਂਦੀਆਂ ਹਨ। ਉਦਾਸ ਨਾ ਹੋਇਆ ਕਰੋ, ਗੁਰਬਾਣੀ ਤੋਂ ਬਿਨਾਂ ਗਿਆਨ ਨਹੀਂ ਆਉਣਾ, ਗੁਰਬਾਣੀ ਤੋਂ ਬਿਨਾਂ ਗਿਆਨ ਦਾ ਦੀਵਾ ਨਹੀਂ ਬਲਣਾ। ਦਰਬ ਗਿਆ ਸਭ ਜੀ ਕੈ ਸਾਥੈ, ਜੀ ਚਲਾ ਗਿਆ, ਹੱਥੋਂ ਛੁਟਕ ਗਿਆ। ਗੁੱਛਿਆਂ ਦੇ ਗੁੱਛੇ ਚਾਬੀ ਚਾਬੀਆਂ ਇਕੱਠੀਆਂ ਕਰਕੇ ਜੇਬਾਂ 'ਚ ਪਾ ਕੇ ਰੱਖੀਆਂ ਹੋਈਆਂ ਸੀ, ਗੱਡੀਆਂ ਦੀਆਂ, ਮੋਟਰਾਂ ਦੀਆਂ, ਘਰ ਦੀਆਂ, ਮਕਾਨਾਂ ਦੀਆਂ, ਜਾਇਦਾਦਾਂ ਦੀਆਂ। ਜੀ ਚਲਾ ਗਿਆ, ਸਭ ਕੁਝ ਇੱਥੇ ਰਹਿ ਗਿਆ। ਦਰਬ ਗਿਆ ਸਭ ਜੀ ਕੈ ਸਾਥ ਹੈ, ਜੀ ਚਲਾ ਗਿਆ ਤੇ ਜੀ ਦੇ ਕੋਲੋਂ, ਇਸ ਮਨ ਦੇ ਕੋਲੋਂ ਉਹ ਵੀ ਸਾਰਾ ਕੁਝ ਹੱਥੋਂ ਛੁੱਟ ਗਿਆ। ਬਦਨ ਜਾਏ ਕੁਮਲਾਏ, ਬਾਡੀ ਕੁਮਲਾ ਜਾਂਦੀ ਹੈ, ਜਿਵੇਂ ਟਾਹਣੀਆਂ ਟੁੱਟ ਜਾਂਦੀਆਂ ਹਨ ਟਰੀਜ਼ ਦੇ ਨਾਲੋਂ, ਦਰਖਤਾਂ ਦੇ ਨਾਲੋਂ, ਉਹਨਾਂ ਦੀ ਕੀ ਹਾਲਤ ਹੁੰਦੀ ਹੈ। ਕਦੀ ਤੋੜ ਕੇ ਵੇਖੋ, ਟੁੱਟੀਆਂ ਪਈਆਂ ਨੇ ਟਾਹਣੀਆਂ, ਕਿਉਂਕਿ ਦਰਖਤ ਨਾਲੋਂ ਟੁੱਟ ਗਈਆਂ। ਅਸੀਂ ਵੀ ਜਦੋਂ ਸਰੀਰ ਨਾਲੋਂ ਟੁੱਟ ਗਏ, ਉਹਨਾਂ ਟਾਹਣੀਆਂ ਦੇ ਵਾਂਗੂ ਇਹ ਦੇਹ ਵੀ ਕੁਮਲਾ ਜਾਵੇਗੀ।
ਹੌਲੀ ਹੌਲੀ ਪੜ੍ਹਦਾ ਵਾਂ, ਉਦਾਸ ਨਾ ਹੋ ਜਾਇਓ। ਦਰਬ ਗਿਆ ਸਭ ਜੀ ਕੈ ਸਾਥ ਹੈ, ਕਿਉਂਕਿ ਸਾਰੀ ਦੁਨੀਆ ਡਰਦੀ ਹੈ। ਖਾਣਾ ਪੀਣਾ ਹੱਸਣਾ ਸੌਣਾ ਸਭ ਯਾਦ ਹੈ ਬੰਦੇ ਨੂੰ। ਮਰਨ ਤੋਂ ਡਰ ਲੱਗਦਾ ਹੈ, ਵਿਸਰ ਗਿਆ ਹੈ ਮਰਨ। ਕਹਿ ਵੀ ਦਿੰਦੇ ਨੇ, ਮੂੰਹ ਤੇ ਹੱਥ ਰੱਖ ਦਿੰਦੇ ਨੇ, ਹੋਰ ਗੱਲ ਕਰ ਕੋਈ, ਕੀ ਕਹਿੰਦਾ ਪਿਆ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ says all the wealth is gone. ਜਾਨ ਨਿਕਲਣ ਦੀ ਦੇਰ ਹੈ। All the wealth is gone along with their lives. Waheguru Waheguru Waheguru. ਦਰਬ ਗਿਆ ਚੇਤੇ ਕਰ ਲੈਣਾ ਦਰਬ ਜਿਨ੍ਹਾਂ ਨੂੰ ਅਸੀਂ ਜੱਫਾ ਪਾਇਆ ਹੋਇਆ ਹੈ, ਚੰਬੜ ਕੇ ਕਲਿੰਗ ਹੋਏ ਪਏ ਹਾਂ ਹਰ ਇੱਕ ਚੀਜ਼ ਨਾਲ। ਲੋੜ ਹੈ ਪਰ ਲੋੜ ਅਨੁਸਾਰ, ਜਿਵੇਂ ਲੋੜ ਅਨੁਸਾਰ ਭੋਜਨ ਛਕੋ ਤੇ ਕੁਝ ਵੀ ਨਹੀਂ ਹੁੰਦਾ। ਲੋੜ ਅਨੁਸਾਰ ਸਪੀਡ ਲਿਮਿਟ ਦੇ ਵਿੱਚ ਰਵੋ, ਕਾਰਾਂ ਮੋਟਰਾਂ ਜਹਾਜ਼ ਚਲਾਓ ਤੇ ਕੁਝ ਵੀ ਨਹੀਂ ਹੁੰਦਾ। ਜ਼ਿੰਦਗੀ ਨੂੰ ਵੀ ਲੋੜ ਅਨੁਸਾਰ ਕੰਟਰੋਲ ਦੇ ਵਿੱਚ ਚਲਾਓ ਤੇ ਕੁਝ ਵੀ ਨਹੀਂ ਹੁੰਦਾ। ਕੋਈ ਵੀ ਚੀਜ਼ ਫਿਰ ਮਾੜੀ ਨਹੀਂ। ਨਾ ਪੁੱਤਰ ਮਾੜੇ, ਨਾ ਧੀਆਂ ਮਾੜੀਆਂ, ਨਾ ਪੈਸਾ ਮਾੜਾ, ਨਾ ਧਨ ਮਾੜਾ, ਨਾ ਦੌਲਤ ਮਾੜੀ, ਨਾ ਸੋਨਾ ਮਾੜਾ, ਨਾ ਚਾਂਦੀ ਮਾੜੀ, ਨਾ ਮੋਟਰਾਂ ਗੱਡੀਆਂ ਮਾੜੀਆਂ। ਸਭ ਕੁਝ ਹੀ ਚੰਗਾ ਹੈ ਪਰ ਲੋੜ ਅਨੁਸਾਰ। Everything is too bad. ਦਰਬ ਗਿਆ ਸਭ ਜੀ ਕੈ ਸਾਥੈ। ਡਰੀਏ ਉਸ ਵਾਹਿਗੁਰੂ ਜੀ ਤੋਂ, ਆਪਣੇ ਗੁਰੂ ਦੇ ਚਰਨ ਘੁੱਟ ਕੇ ਫੜ ਲਈਏ, ਗੁਰੂ ਦੇ ਸ਼ਬਦ ਨੂੰ ਮਨ ਵਿੱਚ ਵਸਾ ਲਈਏ, ਭਾਵ ਕਿ ਗੁਰਬਾਣੀ ਦੇ ਜੋ ਹੁਕਮ ਹਨ ਉਹਨਾਂ ਨੂੰ ਮਨ ਵਿੱਚ ਵਸਾ ਲਈਏ। ਐਸਾ ਕੰਮ ਮੂਲੇ ਨਾ ਕੀਚੈ ਜਿਤ ਅੰਤ ਪਛੋਤਾਈਏ। Don't do anything that Guru Maharaj Ji says you will regret in the end.
ਸੁੱਤੇ ਨਾ ਰਹੀਏ, ਉਦਮ ਕਰੀਏ। ਕੰਮ ਕਾਰ ਵੀ ਕਰਨਾ ਉਦਮ ਕਰਕੇ ਤਾਂ ਕੋਈ ਪੈਸਾ ਆਵੇਗਾ। ਉਦਮ ਕਰਿੰਦਿਆਂ ਜੀਉ ਤੂੰ ਕਮਾਵੰਦਿਆਂ ਸੁਖ ਪੁੰਜ। ਕਮਾਈ ਕਰਕੇ ਸੁੱਖ ਪ੍ਰਾਪਤ ਕਰ, ਧੋਖਾ ਕਰਕੇ, ਠੱਗੀ ਕਰਕੇ, ਹੇਰਾ ਫੇਰੀ ਕਰਕੇ ਉਹ ਸੁੱਖ ਕੋਈ ਨਹੀਂ ਕੋਲ ਰਹਿਣੇ। ਜਦੋਂ ਅਸੀਂ ਚਲੇ ਜਾਵਾਂਗੇ, ਜੋੜਿਆ ਜੁੜਾਇਆ ਔਲਾਦ ਨੇ ਉਜਾੜ ਦੇਣਾ, ਕਿਉਂਕਿ ਇਕੱਠਾ ਬੜੇ ਰੋਂਗ ਤਰੀਕੇ ਨਾਲ ਕੀਤਾ ਹੈ, ਪੈਸਾ ਬੜਾ ਇਕੱਠਾ ਕੀਤਾ ਹੈ। ਧੰਨ ਗੁਰੂ ਨਾਨਕ ਸਾਹਿਬ ਜੀ ਨੂੰ ਕਿਸੇ ਨੇ ਪੁੱਛਿਆ, ਇਹ ਜਾ ਰਿਹਾ ਹੈ, ਇਹਦੇ ਕੋਲ ਇੰਨਾ ਧਨ ਹੈ, ਇਹ ਨਾਲ ਲੈ ਕੇ ਜਾਵੇਗਾ? ਸਤਿਗੁਰੂ ਜੀ ਫਰਮਾਉਣ ਲੱਗੇ, ਪੈਸਾ ਕਦੀ ਪਾਪਾਂ ਤੋਂ ਬਿਨਾਂ ਇਕੱਠਾ ਨਹੀਂ ਹੁੰਦਾ। ਪਾਪਾਂ ਬਾਝੋਂ ਹੋਵੇ ਨਹੀਂ, ਮੋਇਆਂ ਸਾਥ ਨਾ ਜਾਈ। ਜਦੋਂ ਬੰਦਾ ਮਰਦਾ ਤੇ ਨਾਲ ਨਹੀਂ ਜਾਂਦਾ, ਇੱਥੇ ਹੀ ਰਹਿ ਜਾਂਦਾ। ਜੇ ਉਹਦੇ ਹੁੰਦਿਆਂ ਨਾ ਉਜੜੇ ਤੇ ਮਗਰੋਂ ਉਜੜ ਜਾਂਦਾ। ਮਿਹਨਤ ਦੀ ਕਮਾਈ ਜਿਹੜੀ ਹੈ ਉਹਦੇ ਚੋਂ ਇੱਕ ਨਵਾਂ ਪੈਸਾ, ਇੱਕ ਲਾਲ ਪੈਸਾ, ਇੱਕ ਪੈਨੀ ਵੀ ਕੋਈ ਨਹੀਂ ਖਰਚਦਾ ਮਾੜੇ ਕੰਮਾਂ ਤੇ, ਕਿਉਂਕਿ ਮਿਹਨਤ ਕੀਤੀ ਹੋਈ ਹੈ, ਹੱਕ ਨਾਲ ਕਮਾਇਆ ਹੋਇਆ ਹੈ। ਹੱਕ ਹਲਾਲ ਬਖੋਰੋ ਖਾਣਾ, ਹਲਾਲ ਮਾੜਾ ਨਹੀਂ ਹੁੰਦਾ, ਹਕਾਲ ਹਲਾਲ ਪਿਓਰ ਨੂੰ ਕਹਿੰਦੇ ਹਨ, ਪਵਿੱਤਰ ਨੂੰ ਕਹਿੰਦੇ ਹਨ। ਹੋਏ ਹਲਾਲ ਲੱਗੇ ਹੱਕ ਜਾਏ। ਐਵੇਂ ਦੁਨੀਆ ਹਲਾਲ ਹਲਾਲ ਕਰਦੀ ਰਹਿੰਦੀ ਹੈ। ਹਲਾਲ ਦੀ ਮੀਨਿੰਗ ਗੁਰਬਾਣੀ ਦੇ ਵਿੱਚ ਹੈ ਪਵਿੱਤਰਤਾ, ਹੱਕ ਦੀ ਕਮਾਈ। ਸਾਨੂੰ ਵੀ ਹੁਕਮ ਹਨ ਗੁਰਬਾਣੀ ਵਿੱਚ, ਹੱਕ ਹਲਾਲ ਬਖੋਰੋ ਖਾਣਾ। ਜੋ ਪ੍ਰਸ਼ਾਦਾ ਛਕਣਾ ਹੈ ਉਹ ਹੱਕ ਹਲਾਲ ਦਾ ਹੋਵੇ। ਕਿਰਤ ਵਿਰਤ ਕਰ ਧਰਮ ਦੀ, ਲੈ ਪ੍ਰਸਾਦ ਆਣ ਵਰਤਨ ਦਾ। ਪਹਿਲੇ ਸਮਿਆਂ ਦੇ ਲੋਕ ਕਿਰਤ ਵਿਰਤ ਮਿਹਨਤ ਕਰਦੇ ਸਨ, ਗੁਰੂ ਘਰ ਵੀ ਜਾਂਦੇ ਸਨ, ਪ੍ਰਸ਼ਾਦ ਲਿਆ ਕੇ ਆਪਣੇ ਬੱਚਿਆਂ ਨੂੰ ਦਿੰਦੇ ਸਨ। ਅੱਜ ਵੀ ਪਿਆਰਿਓ ਗੁਰੂ ਦੀ ਬੜੀ ਲੋੜ ਹੈ। ਬਾਜ ਗੁਰੂ ਬਾਜ ਗੁਰੂ ਖਿਮਾ ਕਰ ਦੇਣਾ। ਗਲਾ ਵੀ ਮਾਲਕ ਦਾ ਹੈ, ਆਵਾਜ਼ ਵੀ ਮਾਲਕ ਦੀ ਹੈ, ਜੋ ਅੱਖਾਂ ਤੱਕਦੀਆਂ ਹਨ ਉਹ ਰੋਸ਼ਨੀ ਵੀ ਮਾਲਕ ਦੀ ਹੈ, ਲਾਈਟ ਮਾਲਕ ਦੀ ਹੈ, ਕੰਨ ਜੋ ਸੁਣਦੇ ਹਨ ਸਭ ਕੁਝ ਵਾਹਿਗੁਰੂ ਦਾ ਹੈ। ਜਿੰਨੀ ਤਾਕਤ ਹੈ ਸਭ ਵਾਹਿਗੁਰੂ ਜੀ ਦੀ ਹੈ। ਇਸ ਸਰੀਰ ਦੇ ਵਿੱਚ ਇਸ ਕਾ ਬਲ ਨਹੀਂ ਇਸ ਹੱਥ। ਕਰਨ ਕਰਾਵਨ ਸਰਬ ਕੋ ਨਾਥ, ਆਗਿਆਕਾਰੀ ਬਪਰਾ ਜੀਉ। ਬਾਜ ਗੁਰੂ ਡੁੱਬਾ ਸੰਸਾਰ। ਪਿਆਰਿਓ, ਬਿਨਾਂ ਗੁਰੂ ਤੋਂ ਸੰਸਾਰ ਡੁੱਬ ਰਿਹਾ ਹੈ। ਵਾਹਿਗੁਰੂ। ਬਾਝ ਗੁਰੂ, ਬਿਨਾਂ ਗੁਰੂ ਤੋਂ। ਐਵੇਂ ਨਹੀਂ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਗੁਰੂ ਜੀ ਦੇ ਲੜ ਲਾਇਆ, ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਐਵੇਂ ਨਹੀਂ ਅਕਾਲ ਅਕਾਲ ਜਪਾਇਆ, ਟਾਈਮਲੈਸ ਅਕਾਲ ਪੁਰਖ ਵਾਹਿਗੁਰੂ ਜੀ ਨੂੰ। ਤਾਈਓ ਤੇ ਸੰਗਤਾਂ ਬੋਲਦੀਆਂ ਹਨ, ਬੋਲੇ ਸੋ ਨਿਹਾਲ। ਅਰਦਾਸੀਆ ਸਿੰਘ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਕਰਦਾ ਹੈ, ਸਾਰੀਆਂ ਸੰਗਤਾਂ ਅੱਗੋਂ ਪਿੱਛੋਂ ਉਹਦਾ ਉੱਤਰ ਦਿੰਦੀਆਂ ਹਨ, ਸਤਿ ਸ੍ਰੀ ਅਕਾਲ। Who is true? ਸਾਰੀ ਸਾਧ ਸੰਗਤ ਉੱਤਰ ਦਿੰਦੀ ਹੈ, ਵਾਹਿਗੁਰੂ ਜੀ is true, Sat Sri Akal is true. Without the Guru the world is drowning, world is drowning. ਬਾਝ ਗੁਰੂ ਡੁੱਬਾ ਸੰਸਾਰ। ਗੁਰੂ ਕੋਲ ਜਾਇਆ ਕਰੀਏ, ਗੁਰੂ ਗੁਰੂ ਜਪਿਆ ਕਰੀਏ, ਗੁਰੂ ਗੁਰੂ ਜਪ ਮੀਤ ਹਮਾਰੇ। ਆਪੋ ਆਪਣੇ ਮਨ ਨੂੰ ਕਹੀਏ, ਗੁਰੂ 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 ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਹੋਰ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨ ਆਵੇ, ਗੁਰ ਬਿਨ ਸੁਰਤ ਨ ਸੁਧ, ਗੁਰੂ ਬਿਨ ਮੁਕਤ ਨ ਪਾਵੇ। ਗੁਰ ਕਰ ਸੱਚ ਵਿਚਾਰ, ਗੁਰੂ ਕਰ ਰੇ ਮਨ ਮੇਰੇ। ਜਿਹਦੇ ਕੋਲ ਗੁਰੂ ਕੋਈ ਨਹੀਂ, ਮਾਂ ਪਿਓ ਹੀ ਕੋਲ ਕੋਈ ਨਹੀਂ, ਗੁਰਦੇਵ ਮਾਤਾ, ਗੁਰਦੇਵ ਪਿਤਾ, ਉਸ ਮਨ ਨੂੰ ਕਿਵੇਂ ਗਿਆਨ ਆਵੇਗਾ, ਕਿਵੇਂ ਸਮਝ ਪਵੇਗੀ, ਕਿਵੇਂ ਦੁਨੀਆ ਵਿੱਚ ਰਹਿਣਾ ਆਵੇਗਾ? ਸੋ ਬਿਨਾਂ ਗੁਰੂ ਤੋਂ ਪੂਰਾ ਜਹਾਨ ਡੁੱਬ ਰਿਹਾ ਹੈ। ਧੰਨ ਗੁਰੂ ਨਾਨਕ ਸਾਹਿਬ ਜੀ, ਤੁਸੀਂ ਧੰਨ ਹੋ, ਸਾਨੂੰ ਲੜ ਲਾ ਗਏ ਹੋ ਅਕਾਲ ਪੁਰਖ ਜੀ ਦੇ। ਆਪ ਨਾਰਾਇਣ ਰੂਪ ਹੋ ਕੇ, ਨਾਰਾਇਣ ਜੀ ਦਾ ਨਾਮ ਐਸਾ ਹੈ ਵਾਹਿਗੁਰੂ ਜੀ ਦਾ, ਅਜਾਮਲ ਉਧਰਿਓ ਕਹਿ ਏਕ ਬਾਰ। ਇੱਕ ਵਾਰੀ ਨਾਰਾਇਣ ਕਿਹਾ, ਅਜਾਮਲ ਦਾ ਉਧਾਰ ਹੋ ਗਿਆ। ਸੋ ਬਾਝ ਗੁਰੂ ਡੁੱਬਾ ਸੰਸਾਰ। Without the Guru, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ says, the world is drowning.
ਨਾਮ ਜਪੀਏ, ਸਿਮਰਨ ਕਰੀਏ। ਵਾਹਿਗੁਰੂ ਦੇ ਨਾਮ ਬਿਨਾਂ ਮਨ ਨੂੰ ਚੈਨ ਨਹੀਂ ਮਿਲਣੀ। ਜੇ ਪਤੀ ਘਰ ਨਾ ਹੋਵੇ ਤੇ ਪਤਨੀ ਨੂੰ ਕਿੱਥੋਂ ਚੈਨ ਹੈ? ਸਾਰਿਆਂ ਬੱਚਿਆਂ ਨੂੰ ਸੰਭਾਲਣ ਵਾਲਾ, ਪੈਸਾ ਧੇਲਾ ਲਿਆਉਣ ਵਾਲਾ, ਕਮਾਈ ਕਰਕੇ ਬੱਚਿਆਂ ਨੂੰ ਖਵਾਉਣ ਵਾਲਾ, ਜੇ ਉਹੀ ਪਤਨੀ ਦੇ ਕੋਲ ਨਹੀਂ, ਵਾਈਫ ਦੇ ਕੋਲ ਨਹੀਂ, ਹਸਬੈਂਡ ਜਿਹਨੂੰ ਕਹਿੰਦੇ ਹਨ। ਇਸੇ ਤਰ੍ਹਾਂ ਹਰ ਇੱਕ ਜੀਅ ਜੋ ਦੁਨੀਆ ਤੇ ਆਇਆ ਹੋਇਆ ਹੈ, ਭਾਵੇਂ ਹਿਊਮਨ ਹੈ ਭਾਵੇਂ ਹੋਰ ਕੋਈ ਹੈ, ਉਹਨਾਂ ਦਾ ਹਸਬੈਂਡ ਅਕਾਲ ਪੁਰਖ ਵਾਹਿਗੁਰੂ ਜੀ ਹੈ। ਉਹਦੇ ਤੋਂ ਬਿਨਾਂ ਚੈਨ ਨਹੀਂ ਮਿਲ ਸਕਦੀ, ਨਾ ਘਰ ਦੇ ਖਰਚੇ ਪੂਰੇ ਹੋ ਸਕਦੇ ਹਨ। ਸੋਨੇ ਨੂੰ ਹੱਥ ਪਾਈਏ ਤੇ ਮਿੱਟੀ ਹੱਥ ਵਿੱਚ ਆਉਂਦੀ ਹੈ, ਖੇਹ ਵਿੱਚ ਰਲ ਜਾਈਦਾ ਹੈ। ਜੇ ਸੋਨੇ ਨੂੰ ਕੋਈ ਹੱਥ ਪਾਏ ਤਾਂ ਖੇਹੂ ਸੇਤੀ ਰਲ ਗਿਆ। ਬਿਨਾਂ ਆਪਣੇ ਹਸਬੈਂਡ ਤੋਂ ਘਰ ਵਿੱਚ ਸੁੱਖ ਨਹੀਂ ਆਉਂਦੇ। ਇੱਥੇ ਸਤਿਗੁਰਾਂ ਨੇ ਵਾਹਿਗੁਰੂ ਜੀ ਜਿਹੜੇ ਸਾਡੇ ਹਸਬੈਂਡ ਹਨ ਇਸ ਸੋਲ ਬਰਾਈਡ ਦੇ, ਉਹਨਾਂ ਨੂੰ ਹਰ ਫਰਮਾਇਆ ਹੈ। ਹਰ ਹਸਬੈਂਡ, ਹਸਬੈਂਡ ਦੀ ਜਗ੍ਹਾ ਪਿਰ ਕਿਹਾ ਗੁਰਮੁਖੀ ਵਿੱਚ, ਪੰਜਾਬੀ ਵਿੱਚ, ਗੁਰਬਾਣੀ ਵਿੱਚ। ਹਰ ਪਿਰ ਬਿਨ ਚੈਨ ਨ ਪਾਈਐ, ਖੋਜ ਡਿਠੇ ਸਭ ਗੈਣ। ਹਰ ਪਿਰ ਬਿਨ, ਪਰਮਾਤਮਾ ਹਸਬੈਂਡ ਬਿਨ ਇਹ ਸੋਲ ਬਰਾਈਡ ਬੜੀ ਦੁਖੀ ਹੈ, ਆਤਮਾ ਬੜੀ ਦੁਖੀ ਹੈ। ਕਿਉਂ? ਮਨ ਕਹਿਣਾ ਨਹੀਂ ਮੰਨਦਾ, ਮਨ ਦੁਨੀਆ ਨੂੰ ਹੀ ਚੰਬੜਿਆ ਪਿਆ ਹੈ। ਖੋਜ ਡਿਠੇ ਸਭ ਗੈਣ, ਗੈਣ ਸਾਰੇ ਪਾਸੇ ਢੂੰਡ ਢਾਂਡ ਕੇ ਦੇਖ ਲਿਆ ਹੈ। ਜਿਵੇਂ ਦੁਨੀਆ ਦੇ ਵਿੱਚ ਆਪਣੇ ਪਤੀ ਬਿਨ ਕੋਈ ਨਹੀਂ ਪੁੱਛਦਾ, ਹਸਬੈਂਡ ਬਿਨਾਂ ਕੋਈ ਨਹੀਂ ਪੁੱਛਦਾ, ਇਵੇਂ ਦਰਗਾਹ ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਜੀ ਆਪਣੇ ਟਰੂ ਹਸਬੈਂਡ ਜੋ ਹਰ ਜੀ ਹਨ, ਪਿਰ ਹਨ ਸਾਡੇ, ਉਹਨਾਂ ਬਿਨਾਂ ਸਾਨੂੰ ਨਾ ਕੋਈ ਇੱਥੇ ਪੁੱਛਦਾ ਤੇ ਨਾ ਕੋਈ ਦਰਗਾਹ ਦੇ ਪੁੱਛਦਾ ਹੈ, ਵਿੱਚ ਪੁੱਛਦਾ ਹੈ। ਕਿਉਂਕਿ ਉੱਪਰੋਂ ਭਾਵੇਂ ਕੋਈ ਮੇਲ ਹੈ, ਭਾਵੇਂ ਕੋਈ ਫੀਮੇਲ ਹੈ, ਪਰ ਵਿਚਲੀ ਜਿਹੜੀ ਆਤਮਾ ਹੈ, ਸੋਲ ਬਰਾਈਡ ਹੈ ਪਿਆਰਿਓ, ਉਹ ਇਸਤਰੀ ਰੂਪ ਹੈ। ਹਰ ਪਿਰ ਬਿਨ ਚੈਨ ਨ ਪਾਈਐ, ਹਰ ਪਿਰ ਬਿਨ ਚੈਨ ਨ ਪਾਈਏ। ਸ਼ਾਂਤੀ, ਟਿਕਾਓ। ਕਹਿ ਵੀ ਦੇਈਦਾ ਕਈ ਵਾਰੀ, ਮੇਰੇ ਮਨ ਨੂੰ ਚੈਨ ਨਹੀਂ ਆਉਂਦੀ, ਮੇਰਾ ਮਨ ਨਹੀਂ ਟਿਕਦਾ, ਐਵੇਂ ਤੜਫਦਾ ਪਿਆ ਹੈ। ਹਰ ਪਿਰ, ਟਰੂ ਹਸਬੈਂਡ ਅਕਾਲ ਪੁਰਖ ਵਾਹਿਗੁਰੂ ਜੀ, ਜਿਹੜੇ ਇਸ ਸੋਲ ਬਰਾਈਡ ਦੇ ਹਸਬੈਂਡ ਹਨ, ਆਤਮਾ ਦੇ। ਹਰ ਪਿਰ ਬਿਨ ਚੈਨ ਨ ਪਾਈਐ, ਖੋਜ ਡਿਠੇ ਸਭ ਗੈਣ। ਜਿਵੇਂ ਚਿੜੀਆਂ ਦੌੜੀਆਂ ਉੱਡੀਆਂ ਫਿਰਦੀਆਂ ਨੇ ਥਾਂ ਥਾਂ ਤੇ ਮਾੜੀ ਜਿਹੀ ਰੋਟੀ ਵਾਸਤੇ, ਗੈਣ ਚੜੀ ਬਿਲ ਲਾਏ। ਗੈਣ ਉੱਡਣ ਪੁੱਡਣ ਨੂੰ ਕਹਿੰਦੇ ਨੇ। ਬੰਦਾ ਵੀ ਜਹਾਜ਼ਾਂ ਵਿੱਚ ਉੱਡਦਾ ਪੁੱਡਦਾ ਹੈ, ਕਦੀ ਕਿਤੇ, ਕਦੀ ਕਿਸੇ ਕੰਟਰੀ 'ਚ, ਕਦੀ ਕਿਸੇ ਕੰਟਰੀ 'ਚ। ਉੱਡ ਉੱਡ ਕੇ ਵੀ ਦੇਖ ਲਿਆ ਹੈ, ਬਿਨਾਂ ਵਾਹਿਗੁਰੂ ਦੇ ਨਾਮ ਤੋਂ ਚੈਨ ਨਹੀਂ ਲੱਭਦੀ। ਗੈਣ ਦੇ ਅਰਥ ਤਾਂ ਕਰ ਦਿੱਤੇ ਹਨ। ਗੈਣ ਉੱਡਣ ਨੂੰ ਕਹਿੰਦੇ ਨੇ, ਥਾਂ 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 ਤੇ ਭਟਕਣ ਨੂੰ ਕਹਿੰਦੇ ਨੇ, ਥਾਂ ਥਾਂ ਤੇ ਜਾ ਕੇ ਕਿ ਮਨ ਨੂੰ ਸ਼ਾਂਤੀ ਲੱਭ ਜਾਵੇ। ਚਿੜੀਆਂ ਜਿਵੇਂ ਉੱਡਦੀਆਂ ਹਨ, ਕਿਤੇ ਰੋਟੀ ਦੀ ਚੁੰਝ ਵਿੱਚ ਕੋਈ ਬੁਰਕੀ ਆ ਜਾਵੇ, ਗੈਣ ਚੜੀ ਬਿਲ ਲਾਏ। ਹਰ ਪਿਰ ਬਿਨ ਚੈਨ ਨ ਪਾਈਐ, ਖੋਜ ਡਿਠੇ ਸਭ ਗੈਣ। Without the husband, Lord God Akal Purakh Waheguru ji, they find no comfort. ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ says, Satguru ji says, I have searched and seen all realms. ਅੱਜ ਦੀ ਸੇਵਾ ਇੰਨੀ ਕੁ ਪ੍ਰਵਾਨ ਕਰਨੀ, ਆਪਣੇ ਬੱਚਿਆਂ ਨੂੰ ਗੁਰੂ ਘਰ ਲੈ ਕੇ ਜਾਇਆ ਕਰੀਏ। ਨਹੀਂ ਜਾਂਦੇ ਤੇ ਪਿਆਰ ਨਾਲ ਲੈ ਕੇ ਜਾਈਏ।